ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਰੂਪਨਗਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਅੱਜ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮੈਂਦਲੀ ਕਲਾਂ ਹੀਰਵਾਲ ਵਿਖੇ ਸਤਲੁਜ ਦਰਿਆ ਤੇ ਲੱਗ ਰਹੇ ਕ੍ਰੀਏਟ ਬੱਲਾਂ ਦਾ ਜਾਇਜ਼ਾ ਲੈਣ ਲਈ ਪਹੁੰਚੇ ਹਨ। ਇਸ ਮੌਕੇ ਡਿਪਟੀ ਕਮਿਸ਼ਨਰ ਮੈਡਮ ਪ੍ਰੀਤੀ ਯਾਦਵ ਨੇ ਕਿਹਾ ਹੈ ਕਿ ਕੰਮ ਦੀ ਰਫ਼ਤਾਰ ਨੂੰ ਤੇਜ਼ ਕੀਤਾ ਜਾਵੇਗਾ ਤੇ ਜਲਦ ਕ੍ਰੀਏਟ ਬਾਲ ਲਗਾਉਣ ਦਾ ਕੰਮ ਮੁਕੰਮਲ ਕੀਤਾ ਜਾਵੇਗਾ।
ਪਿਛਲੀ ਵਾਰੀ ਵੀ ਸਾਡਾ ਥੋੜਾ ਪਾਣੀ ਆਨ ਕਰਕੇ ਨੁਕਸਾਨ ਹੋਇਆ ਸੀਗਾ। ਇਸ ਵਾਰੀ ਅਸੀਂ ਪਹਿਲਾਂ ਹੀ ਕੋਸ਼ਿਸ਼ ਕੀਤੀ ਹੈਗੀ ਕਿ ਜਿੰਨਾ ਪ੍ਰਾਇੋਰਟੀ ਤੇ ਕੰਮ ਹੈਗਾ ਕਿ ਪਹਿਲਾਂ ਹੀ ਕਰ ਲਿਆ ਜਾਣ। ਤਾਂ ਜਦੋਂ ਵੀ ਆਉਂਦੇ ਹਾਂ ਤਾਂ ਲੋਕਾਂ ਦਾ ਵੀ ਇੱਥੇ ਕਾਫੀ ਸਪੋਰਟ ਹੈਗਾ ਸਾਨੂੰ ਪੂਰੇ ਪਿੰਡ ਦਾ, ਤਾਂ ਉਹਨਾਂ ਉਹ- ਉਹਨਾਂ ਦੇ ਸੁਜੈਸ਼ਨਸ ਵੀ ਜਿਹੜੇ ਹੁੰਦੇ ਹੈਗੇ, ਉਹਨਾਂ ਨੂੰ ਇੰਪਲੀਮੈਂਟ ਕਰਕੇ ਅਸੀਂ ਕੋਸ਼ਿਸ਼ ਇਹੀ ਕਰਦੇ ਹਾਂ ਕਿ ਜੀ ਵੱਧ ਤੋਂ ਵੱਧ ਕੰਮ ਹੋ ਸਕਣ ਤਾਂ ਕਿ ਕਿਸੇ ਦਾ ਕੋਈ ਨੁਕਸਾਨ ਨਾ।
ਇਹਨਾਂ ਨੇ ਇਹ ਵੀ ਕਿਹਾ ਵੀ ਡੀਸਿਲਟਿੰਗ ਕਰਾਈ ਜਾਵੇ ਜੋ ਦਰਿਆ ਦੇ ਵਿੱਚ ਪਿਆ ਹੈ, ਉਹ ਉਹਦੇ ਬਾਰੇ ਕੀ ਕਹਿਣਾ ਜੀ?
ਉਹਦੇ ਬਾਰੇ ਐਸਡੀਓ ਸਾਹਿਬ ਹੈਗੇ, ਟੈਕਨੀਕਲ ਡਿਪਾਰਟਮੈਂਟ ਮੇਰੇ ਨਾਲ ਹੈਗਾ, ਉਹ ਕਹਿ ਰਹੇ ਕਿ ਸ਼ੁਰੂ ਕੀਤੀ ਹੋਈ ਹੈਗੀ, ਉਹਦਾ ਵੀ ਐਸਟੀਮੇਟ ਤਿਆਰ ਹੈਗਾ ਤੇ ਟ੍ਰੈਂਚ ਮਾਰ ਕੇ ਕੰਮ ਚੱਲ ਰਿਹਾ ਹੈਗਾ।
ਠੀਕ।
ਨਸ਼ੇ ਦੀ ਹਾਲਤ ਵਿੱਚ ਦੁਪਹਿਰੇ ਤਿੰਨ ਵਜੇ ਦੇ ਕਰੀਬ ਨੌਜਵਾਨ ਨੇ ਗੁਰਦਾਸਪੁਰ ਦੇ ਜੇਲ੍ਹ ਰੋਡ ਤੇ ਸਥਿਤ ਸਾਹਮਣੇ ਸਿੰਘ ਸਭਾ ਗੁਰਦੁਆਰੇ ਦੇ ਦਿਲਰਾਜ ਟੈਲੀਕਾਮ ਨੂੰ ਪੇਚਕਸ ਨਾਲ ਤਾਲੇ ਤੋੜ ਕੇ ਲੁੱਟ ਦੀ ਨੀਅਤ ਨਾਲ ਅੰਦਰ ਦਾਖਲ ਹੋਇਆ ਤੇ ਪੰਜਾਹ ਹਜ਼ਾਰ ਰੁਪਏ ਗੱਲੇ ਵਿੱਚੋਂ ਕੱਢ ਕੇ ਫਰਾਰ ਹੋ ਗਿਆ।
ਅਸੀਂ ਕਿਹਾ ਕਿਹਨੂੰ ਪੁੱਛ ਕੇ ਦੁਕਾਨ 'ਚ ਵੜਿਆ? ਇਹਦੀ ਜੇਬ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਈਆ ਕੱਢਿਆ, ਹੁਣ ਲੈ- ਜੋ ਲੈ ਕੇ ਦੌੜ ਚੱਲਿਆ। ਆਹ ਪੈਸੇ ਆ ਆ ਪੈਸੇ ਮਾਤਾ ਦੇ ਕੋਲ ਆ।
ਮਾਤਾ, ਪੈਸੇ ਦਿਖਾਇਓ, ਦਿਖਾਇਓ ਪੈਸੇ ਜਿਹੜੇ ਕੱਢੇ ਆ।
ਪੈਸੇ ਅਸੀਂ ਸਾਰੇ ਕੱਢ ਲਏ ਹੁਣ ਇਹਦੀ ਜੇਬ ਚੋਂ। ਇਹ ਆਹ ਦੇਖੋ ਦੁਕਾਨ।
ਤੁਹਾਡਾ ਕੀ ਨਾਂ ਹੈ ਤੇ ਕਿੱਥੇ ਦੁਕਾਨ ਹੈ ਇਹ? ਕੀ ਕਿਹੜਾ ਰੋਡ ਹੈ ਇਹ?
ਇਹ ਇਹਦੀ ਜੇਬ ਚੋਂ ਸਿਰਿੰਜ ਆ, ਸਿਰਿੰਜ ਨਿਕਲੀ ਆ, ਸਿੰਘ ਸਭਾ ਗੁਰਦੁਆਰਾ ਸਾਹਿਬ ਗੁਰਦਾਸਪੁਰ, ਉਹਦੇ ਸਾਹਮਣੇ ਬਿਲਕੁਲ ਦੁਕਾਨ ਆ।
ਜੇ ਰੋਡ
ਕੀ ਨਾਂ ਤੁਹਾਡਾ?
ਮੇਰਾ ਨਾਮ ਬਲਜੀਤ ਸਿੰਘ।
ਕਾਹਦੀ ਦੁਕਾਨ ਹੈ ਜੀ?
ਇਹ ਇਹਨਾਂ ਦੀ ਮੋਬਾਈਲਾਂ ਦੀ ਦੁਕਾਨ ਆ ਇਹਨਾਂ ਦੀ।
ਇਹ ਦਿਨੇ ਦੁਪਹਿਰੇ ਹੀ ਵੜ ਗਿਆ ਜੀ?
ਹੁਣੇ ਹੁਣੇ ਗੱਲ ਆ।
ਜਣੇ ਮੈਂ ਰੋਟੀ ਖਾਣ ਗਿਆ ਹਾਂ ਤੇ ਮਗਰੋਂ ਇਹ ਆਣ ਕੇ ਵੜ ਗਿਆ।
ਤੁਹਾਡੀ ਦੁਕਾਨ ਸੀ?
ਹਾਂਜੀ।
ਮੋਬਾਈਲਾਂ ਦੀ ਦੁਕਾਨ ਆ?
ਹਾਂਜੀ।
ਇਹਦੀ ਪਛਾਣ ਆ ਕੌਣ ਆ ਇਹ?
ਨਾ ਜੀ, ਮੈਂ ਜਾਣਦਾ ਹੀ ਨਹੀਂ ਇਹਨੂੰ।
ਚਲੋ ਕੋਈ ਨਹੀਂ, ਕੋਈ ਨਹੀਂ ਯਾਰ, ਇੱਕ ਮਿੰਟ ਯਾਰ। ਓਏ, ਦਿਨੇ ਦੁਪਹਿਰੇ ਤੂੰ ਚੋਰੀ ਕਰਨ ਵੜ ਗਿਆ, ਕੀ ਗੱਲ?
ਕੜਾਕੇ ਦੀ ਗਰਮੀ ਵਿੱਚ ਸੜਕ ਤੇ ਬੈਠੇ ਪਿੰਡ ਵਾਸੀਆਂ ਤੇ ਔਰਤਾਂ ਨੇ ਵਿਭਾਗ ਖਿਲਾਫ ਭੜਾਸ ਕੱਢਦੇ ਹੋਏ ਕਿਹਾ ਕਿ ਇੱਕ ਪਾਸੇ ਪੰਜਾਬ ਸਰਕਾਰ ਸਾਫ਼ ਸੁਥਰਾ ਪੀਣ ਵਾਲਾ ਪਾਣੀ ਦੇਣ ਦੇ ਵਾਅਦੇ ਕੀਤੇ ਜਾ ਰਹੇ ਹਨ, ਪਰ ਅਸਲੀ ਅਸੀਂ ਕਈ ਸਾਲਾਂ ਤੋਂ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਹਾਂ। ਵਾਟਰ ਵਰਕਰਸ ਮੁਲਾਜ਼ਮਾਂ ਵੱਲੋਂ ਕਈ ਕਈ ਦਿਨ ਪਾਣੀ ਦੀ ਸਪਲਾਈ ਨਹੀਂ ਦਿੱਤੀ ਜਾਂਦੀ। ਜੇ ਕੋਈ ਪਾਈਪ ਵਿੱਚ ਨੁਕਸ ਪੈ ਜਾਂਦਾ ਹੈ ਤੇ ਉਸ ਨੂੰ ਠੀਕ ਕਰਵਾਉਣ ਲਈ ਪਿੰਡ ਵਾਸੀਆਂ ਨੂੰ ਕਿਹਾ ਜਾਂਦਾ ਹੈ।
ਕਈ ਸਾਲਾਂ ਤੋਂ ਸਾਡੇ ਪਿੰਡ ਦੇ ਜਿਹੜੀ ਪਾਣੀ ਦੀ ਸਮੱਸਿਆ ਹੈ, ਵਾਟਰ ਸਪਲਾਈ ਪੂਰੀ ਵਧੀਆ ਹੋਣ ਦੇ ਬਾਵਜੂਦ ਜਿਹੜੇ EMPLOYEES ਉੱਥੇ ਬੈਠੇ ਨੇ, ਉਹਨਾਂ ਦੀ ਨਾਕਾਮੀ ਜਾਂ ਉਹਨਾਂ ਦੇ ਆਪਦੇ ਮਤਲਬ ਲੜਾਈ ਕਰਕੇ ਸਾਡੇ ਪਿੰਡ ਚੋਂ ਪਾਣੀ ਨਹੀਂ ਛੱਡ ਰਹੇ। ਹੁਣ ਤਾਂ ਚਾਰ ਮਹੀਨੇ ਹੋ ਗਏ ਵੀ ਉਹਨਾਂ ਦੀ ਇਸ ਇਸ ਕਦਰ ਲੜਾਈ ਹੈ, ਉਹ ਕਹਿੰਦਾ ਉਹ ਛੱਡੇ ਪਾਣੀ, ਉਹ ਕਹਿੰਦਾ ਉਹ ਛੱਡੇ।
ਤਾਂ ਜਿਹੜੀ ਉਹ ਉਹ ਲੋਕ ਹੈ ਨਾ ਉੱਥੇ ਬੈਠੇ EMPLOYEES, ਸਾਰੀ ਮਸ਼ੀਨਰੀ ਠੀਕ ਹੈ, ਪਾਣੀ ਦੀ ਸਪਲਾਈ ਪਿੱਛੋਂ ਠੀਕ ਹੈ, ਬਹੁਤ ਵਧੀਆ, ਅੱਗੇ ਪਾਈਪਾਂ ਨਵੀਆਂ ਪਈਆਂ, ਪਰ ਉਹਨਾਂ ਦੀ ਜਿਹੜੀ ਇਹ ਬੇਰੁਖੀ ਕਰਕੇ ਸਾਡੇ ਪਿੰਡ ਦੇ ਲੋਕ ਹੈ ਜਿਹੜੇ ਇਹ ਬਹੁਤ ਦਿੱਕਤ ਦੇ ਵਿੱਚ ਹੈ, ਬਹੁਤ ਤਪੇ ਹੈ। ਤੇ ਬੀਬੀਆਂ ਆਈਆਂ, ਤੁਸੀਂ ਉਹ ਦੇਖਦੇ ਹੋਵੋਗੇ ਇੱਥੇ ਵੀਲ ਚੇਅਰ ਤੇ ਵੀ ਲੋਕ ਆਏ ਨੇ, ਐਸ ਕਦਰ ਪਾਣੀ ਤੋਂ ਲੋਕ ਦੁਖੀ ਹੈ। ਤੇ ਅੱਜ ਕੱਲ੍ਹ ਤੋਂ ਇਹ ਸਾਡੇ ਕੋਲੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਕੋਲੇ ਆਏ, ਤਾਂ ਫਿਰ ਉਹ ਮੇਰੀ ਡਿਊਟੀ ਲੱਗੀ ਸਾਡੇ ਜ਼ਿਲ੍ਹੇ ਵੱਲੋਂ, ਤਾਂ ਫਿਰ ਜਿਹੜਾ ਇਹ ਮੇਰਾ ਪਿੰਡ ਹੋਣ ਦੇ ਨਾਤੇ ਵੀ ਇਹ ਫਰਜ਼ ਬਣਦਾ ਸੀ ਤੇ ਡਿਊਟੀ ਵੀ ਲੱਗੀ ਹੈ। ਤਾਂ ਇਸ ਕਰਕੇ ਜਿਹੜੀ ਹੈ ਜਥੇਬੰਦਕ ਢਾਂਚਾ ਪਿੰਡ ਦੇ ਨਾਲ ਖੜਾ ਹੈ। ਤਾਂ ਕੱਲ੍ਹ ਅਸੀਂ ਵਾਟਰ ਵਰਕਸ ਵੀ ਗਏ, ਅੱਜ ਸਵੇਰ ਵੀ ਸਾਨੂੰ ਸੀ I D ਵਾਲਿਆਂ ਨੇ ਕਿਹਾ ਵੀ ਇੱਕ ਵਾਰ ਐਸ ਡੀ ਓ ਆਇਆ ਬੈਠਾ, ਗੱਲ ਕਰੋ। ਜੇ ਅਸੀਂ ਗਏ ਤਾਂ ਉੱਥੇ ਕੋਈ ਵੀ ਨਹੀਂ ਸੀ। ਸਾਨੂੰ ਬੁਲਾ ਬੁਲਾ ਕੇ ਮਜ਼ਾਕ ਕੀਤੇ ਜਾਂਦੇ ਆ ਪਾਣੀ ਦੇ ਨਾਂ ਤੇ। ਇਹ ਤਾਂ ਹਾਲ ਹੈ, ਦੇਖੋ ਇਹ ਬਿਲਕੁਲ।
ਹੁਣ ਇਹੋ ਜਿਹਾ ਕੀ ਮੁੱਦਾ ਆ ਗਿਆ ਵੀ ਜਿਹੜਾ ਹੁਣ ਪਾਣੀ ਘਰਾਂ ਦੇ ਵਿੱਚ ਜਾ ਹੀ ਨਹੀਂ ਰਿਹਾ ਜੀ? ਵੀ ਬਹੁਤ ਹੀ ਜ਼ਿਆਦਾ ਸਮੱਸਿਆ ਜੀ ਪਾਣੀ ਦੀ ਜੀ। ਇਹ ਪਾਣੀ ਦੇ
ਇੰਨੀ ਗਰਮੀ ਦੇ ਵਿੱਚ ਲਾ ਲਓ, ਜੇ ਪੀਣ ਵਾਲਾ ਪਾਣੀ ਨਹੀਂ ਆਉਂਦਾ ਤਾਂ ਪਿੰਡ ਵਾਲੇ ਕਿਵੇਂ ਸਾਰ ਦਿੰਦੇ ਨੇ
ਜੀ? ਬਹੁਤ ਮੁਸ਼ਕਲ ਆ, ਉਹੀ ਨਲਕਿਆਂ ਦੇ ਪਾਣੀ ਜੀ।
ਗਰੀਬ ਬੰਦਾ ਜੀ ਚਾਰ ਸੌ ਰੁਪਏ ਦਿਹਾੜੀ ਲੈ ਕੇ ਆਉਂਦਾ, ਇੱਕ ਦੂਜੇ ਤੋਂ ਹਧਾਰਾ ਮੰਗ ਮੰਗ ਕੇ ਪਾਣੀ ਪੀ ਰਹੇ ਆ ਜਾਂ ਕੋਈ ਆਰਓ ਤੋਂ ਲੈ ਕੇ ਆ ਰਹੇ ਆ।
ਹਾਂ ਜੀ, ਹਾਂਜੀ, ਵੀ ਨਲਕਿਆਂ ਦੇ ਪਾਣੀ ਹੁਣ ਤੁਹਾਨੂੰ ਪਤਾ ਹੀ ਹੈ ਜੀ, ਬਿਮਾਰੀ ਦੇ ਘਰ ਹੈਗੇ ਆ ਜੀ। ਵਾਟਰ ਬਾਕਸ ਬਣਾਏ ਕਾਹਦੇ ਵਾਸਤੇ ਹੈ ਜੀ? ਘਰ ਦੇ ਵਿੱਚ ਹੁਣ ਥੋੜਾ ਚਿਰ ਪਹਿਲਾਂ ਬਿੱਲ ਲੈਣ ਵੀ ਆਏ ਸੀਗੇ ਵੀ ਬਿੱਲ ਤੁਸੀਂ ਮੰਗਦਾ ਮੰਗਦੇ ਕਾਹਦੇ ਆ ਜੀ? ਵੀ ਪਾਣੀ ਤੁਸੀਂ ਛੱਡਣਾ ਨਹੀਂ ਜੀ, ਠੀਕ ਹੈ, ਬਿੱਲ ਮੰਗਣ ਤੁਸੀਂ ਆ ਜਾਂਦੇ ਆ। ਪਹਿਲਾਂ ਤਾਂ ਤੁਸੀਂ ਟੂਟੀਆਂ ਲਵਾਤੀਆਂ, ਪਾਈਪਲਾਈਨ ਪਵਾਈ, ਠੀਕ ਆ, ਵੀ ਕੱਲੀ ਸ਼ੋਅ ਸ਼ੋਅ ਵਾਸਤੇ ਕਰਾਇਆ ਇਹ ਚੀਜ਼ ਨੂੰ ਵੀ ਪਾਈਪਲਾਈਨ ਜਿਹੜੀ ਪਵਾਈ ਹੈ ਵੀ ਇਹ ਸ਼ੋਅ ਕਰਾਈ ਹੈ ਕੱਲੀ, ਖਾਲੀ ਪਾਈਪਾਂ ਮਤਲਬ ਉਹ ਕਰਾਤੀਆਂ, ਸ਼ੋਅ ਕਰਾਤੀਆਂ ਜੀ। ਜਦੋਂ ਪਾਣੀ ਨਹੀਂ ਛੱਡਣਾ ਜੀ, ਕਾਹਦੇ ਵਾਸਤੇ ਪਵਾਈਆਂ ਜੀ ਉਹ ਪਾਈਪਲਾਈਨ?
ਜਿਹੜੇ ਪਾਣੀ ਛੱਡਦੇ ਆ, ਉਹ ਕਹਿੰਦੇ ਅਸੀਂ ਕਿਹੜਾ ਘਰੇ ਲੈ ਕੇ ਜਾਂਦੇ ਆ।
ਖਾਲੀਆਂ ਪਾਈਪਾਂ ਬੰਦ ਹੈ ਕਾਨੂੰਨੀ ਤੌਰ ਤੇ।
ਨੂੰ ਵੋਟਾਂ ਵਾਲਾ ਵੀ ਇੱਕ ਨਹੀਂ ਛੱਡਿਆ ਸੀ ਕਹਿਣ ਬੰਨਿਓ, ਤੇ ਮੈਂ ਉੱਥੇ ਵਾਟਰ ਬਾਕਸ 'ਚ ਤਾਂ ਅਸੀਂ ਤਿੰਨ ਦਿਨ ਹੋ ਗਏ ਲਗਾਤਾਰ ਜਾਂਦੀਆਂ ਨੂੰ।
ਕੀ ਕਹਿੰਦੇ ਕੀ ਵਾਟਰ
ਵਾਟਰ ਬਾਕਸ ਵਾਲੇ ਕਹਿੰਦੇ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਪਾਣੀ ਛੱਡਤਾ ਤੇ ਤੁਹਾਡੇ ਆਵੇ ਨਾ ਆਵੇ, ਅਫਸਰਾਂ ਨੇ ਕਰਨਾ ਹੈ। ਕਦੇ ਕਹਿੰਦੇ ਸਾਡੇ ਉਹ ਤਿੰਨ ਥਾਂ ਲੀਕ ਹੋਈ ਜਾਂਦੀ ਆ, ਉਹ ਤੁਸੀਂ ਬੰਦ ਕਰਵਾ ਦਿਓ। ਉਹ ਹੁਣ ਅਸੀਂ ਰੋਜ਼ ਕੰਪਲੇਂਟਾਂ ਲਿਖ ਲਿਖ ਦੇਵਾਂਗੇ।
ਬਠਿੰਡਾ ਪ੍ਰਜਾਪਤ ਕਲੋਨੀ ਦੀ ਬੈਕ ਸਾਈਡ ਦੇ ਇੱਕ ਨਜਾਇਜ਼ ਬਿਲਡਿੰਗ ਢਾਉਣ ਆਏ ਨਗਰ ਨਿਗਮ ਦੇ ਅਧਿਕਾਰੀ। ਜਦੋਂ ਨਗਰ ਨਿਗਮ ਦੇ ਅਧਿਕਾਰੀਆਂ ਨੇ ਨਜਾਇਜ਼ ਬਿਲਡਿੰਗ ਤੇ ਜੇਸੀਬੀ ਚਲਾਈ, ਉਸ ਦੇ ਨਾਲ ਮਾਤਾ ਸ਼ੀਤਲਾ ਦਾ ਮੰਦਿਰ ਦੇ ਨਾਲ ਨਜਾਇਜ਼ ਬਿਲਡਿੰਗ ਦੀ ਕੰਧ ਲੱਗਦੀ ਸੀ ਤੇ ਮੰਦਿਰ ਤੇ ਰਹਿਣ ਵਾਲੇ ਲੋਕਾਂ ਵੱਲੋਂ ਕਿਹਾ ਗਿਆ ਕਿ ਤੁਸੀਂ ਜੇਸੀਬੀ ਜ਼ਰਾ ਧਿਆਨ ਨਾਲ ਚਲਾਓ। ਨਗਰ ਨਿਗਮ ਦੇ ਅਧਿਕਾਰੀਆਂ ਨੇ ਉਹਨਾਂ ਦੀ ਗੱਲ ਨੂੰ ਅਣਦੇਖਾ ਕੀਤਾ ਤੇ ਨਜਾਇਜ਼ ਬਿਲਡਿੰਗ ਦੇ ਨਾਲ ਨਾਲ ਇਮਾਰਤ ਗਿਰਨ ਨਾਲ ਮੰਦਿਰ ਦਾ ਵੀ ਲੈਂਟਰ ਗਿਰਿਆ ਅਤੇ ਸ਼ੀਤਲਾ ਮਾਤਾ ਦੇ ਮੰਦਿਰ ਵਿੱਚ ਰਹਿਣ ਵਾਲੇ ਅਤੇ ਮਹੱਲਾ ਵਾਸੀਆਂ ਵੱਲੋਂ ਨਗਰ ਨਿਗਮ ਦੇ ਅਧਿਕਾਰੀਆਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ।
ਵੀਰੇ ਕਮੇਟੀ।
ਹਾਂਜੀ, ਕੀ ਕੀ ਨਾਮ ਕੀ ਹੈ ਤੁਹਾਡਾ?
ਨੇਹਾ ਵੀਰੇ।
ਕੀ ਗੱਲ ਹੋਈ ਹੈਗੀ?
ਵੀਰੇ, ਕਮੇਟੀ ਵਾਲੇ ਆਏ ਸੀਗੇ।
ਹਾਂ।
ਆ ਕਿਸੇ ਨੇ ਇਲੀਗਲੀ ਪਲਾਟ ਬਣਾਇਆ ਸੀਗਾ, ਉਹਨਾਂ ਦਾ ਢਾਣ ਆਏ ਸੀਗੇ ਤੇ ਜਦੋਂ ਅਸੀਂ ਸੋ ਰਹੇ ਸੀ ਉਸ ਟਾਈਮ ਆਏ ਸੀ ਉਹ।
ਹਾਂ। ਹੂੰ ਹੂੰ
ਉਹਨਾਂ ਨੂੰ ਅਸੀਂ ਮਨਾ ਕੀਤਾ ਸੀ ਕਿ ਤੁਸੀਂ ਉਸ ਸਾਈਡ ਥੋੜਾ ਕਰ ਲਓ, ਜੋ ਵੀ ਤੁਸੀਂ ਜੇਸੀਬੀ ਵਗੈਰਾ ਚਲਵਾ ਰਹੇ ਹੋ, ਬਟ ਉਹਨਾਂ ਨੇ ਕੀ ਕੀਤਾ, ਥੋੜਾ ਇੱਧਰ ਕਰਕੇ ਕਰਤਾ, ਜਿਹਦੇ ਨਾਲ ਸਾਡੀ ਜੋ ਘਰ ਦੀ ਦੀਵਾਰ ਦਾ ਵੀ ਨੁਕਸਾਨ ਹੋਇਆ ਤੇ ਮਾਤਾ ਦਾ ਮੰਦਿਰ ਤਾਂ ਉਹ ਪੂਰਾ ਹੀ ਖਰਾਬ ਹੋ ਗਿਆ ਅੰਦਰੋਂ।
ਹੂੰ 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 ਹਾਂ, ਅੰਦਰੋਂ ਲੈਂਟਰ ਡਿੱਗ ਪਿਆ ਕਹਿੰਦੇ।
ਹਾਂਜੀ, ਉਹ ਲੈਂਟਰ ਡਿੱਗ ਪਿਆ। ਉਹ ਤੋਂ ਬਾਅਦ ਉਹ ਭੱਜ ਗਏ, ਉਹਨੂੰ ਬਿਲਕੁਲ ਵੀ ਨਹੀਂ ਰੁਕੇ।
ਫਿਰ ਕੌਣ ਸੀਗੇ ਕੌਣ ਸੀਗੇ?
ਉਹ ਵੀਰੇ ਅਵਤਾਰ ਤੇ ਸੋਹਨ।
ਕੌਣ ਹੈ ਇਹ, ਨਗਰ ਨਿਗਮ?
ਕਮੇਟੀ ਤੋਂ ਆਏ ਸੀਗੇ, ਪੁਲਿਸ ਵਾਲੇ ਵੀ ਆਏ ਸੀਗੇ ਨਾਲ ਤੇ ਆਫੀਸਰਸ ਵੀ ਆਏ ਸੀਗੇ।
ਅੱਛਾ ਅੱਛਾ। ਤੇ ਕੀ ਕਹਿ ਕੇ ਕੀ ਗਏ ਮੰਦਰ ਵਾਸਤੇ ਜੇ ਗੱਲ?
ਮੰਦਰ ਵਾਸਤੇ ਵੀਰੇ ਉਦੋਂ ਪਹਿਲਾਂ ਤਾਂ ਉਹਨਾਂ ਨੇ ਨਹੀਂ ਸੀ ਸੁਣੀ, ਬਾਅਦ 'ਚ ਅਸੀਂ ਗਏ ਸੀਗੇ ਉੱਥੇ, ਜਿਹੜੇ ਮਤਲਬ ਆਫੀਸਰ ਸੀਗੇ ਬੈਠੇ ਸੀ ਵੱਡੇ, ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਜੋ ਵੀ ਤੁਹਾਡਾ ਨੁਕਸਾਨ ਹੋਇਆ ਉਹ ਕੱਲ ਮਾਰਨਿੰਗ ਤੱਕ ਹੈ ਜੋ ਕੰਮ ਸ਼ੁਰੂ ਕਰਵਾ ਦਾਂਗੇ।
ਹਾਂ ਹਾਂ ਹਾਂ। ਜੇ ਨਹੀਂ ਹੋਇਆ ਫਿਰ ਅਗਲੀ ਕਾਰਵਾਈ ਕੀ ਹੈ ਤੁਹਾਡੀ?
ਅਗਲੀ ਕਾਰਵਾਈ ਨਹੀਂ, ਉਹਨਾਂ ਨੇ ਉੱਥੇ ਐਪਲੀਕੇਸ਼ਨ ਲਿਖ ਕੇ ਸਾਨੂੰ ਉਹ ਦਿਖਾਤਾ ਸੀ ਵੀ ਇਹੀ ਤਹਿਸੀਲ ਤੇ ਜਾਊਗੀ ਤੇ ਉਹ ਸਭ ਤੁਹਾਡਾ ਉੱਥੇ ਹੀ ਐਪਲੀਕੇਸ਼ਨ ਵਗੈਰਾ ਲਿਖਾ, ਸਾਨੂੰ ਸਾਰਾ ਪ੍ਰੂਫ ਦਿਖਾਤਾ ਹੈ ਬਈ ਤੁਸੀਂ ਵਿਸ਼ਵਾਸ ਰੱਖੋ ਸਾਡੇ ਤੇ, ਅਸੀਂ ਕੱਲ ਸੁਬਾਹ ਤੱਕ ਤੁਹਾਡਾ ਕੰਮ ਸ਼ੁਰੂ ਕਰਵਾ ਦਾਂਗੇ।
ਹੂੰ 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 ਤੁਹਾਡੇ ਰੋਕਣ ਦੇ ਬਾਵਜੂਦ ਉਹਨਾਂ ਨੇ ਇੱਥੇ ਗ੍ਰੇਡ ਚਲਾਇਆ ਹੈ।
ਹਾਂਜੀ, ਉਹ ਤਾਂ ਕੀਤਾ ਸੀ ਉਹਨਾਂ ਨੇ।
ਹੂੰ
ਉਹਨਾਂ ਨੇ ਉੱਥੇ ਨਹੀਂ ਸੀ ਸੁਣੀ ਸਾਡੀ, ਸਾਨੂੰ ਨਾ ਤਾਂ ਅੰਦਰ ਜਾਣ ਦਿੱਤਾ ਸੀਗਾ ਨਾ ਮੰਦਰ ਖੋਲਣ ਦਿੱਤਾ ਸੀਗਾ। ਜਦੋਂ ਅਸੀਂ ਖੋਲਿਆ ਸੀ ਉਹ ਨਾਲ ਦੀ ਨਾਲ ਉਦੋਂ ਭੱਜ ਗਏ ਸੀ ਕਿ ਬਈ ਹੁਣ ਨੁਕਸਾਨ ਹੋ ਗਿਆ ਤੇ ਹੁਣ ਚਲੇ ਜਾਂਦੇ ਆ।
ਠੀਕ।
ਪਟਿਆਲਾ ਸੰਗਰੂਰ ਰੋਡ ਤੇ ਇੱਕ ਚੱਲਦੀ ਪ੍ਰਾਈਵੇਟ ਬੱਸ ਦੇ ਟਾਇਰ ਨਿਕਲ ਗਏ ਹੈ। ਦੱਸ ਦਈਏ ਕਿ ਪਟਿਆਲਾ ਸੰਗਰੂਰ ਰੋਡ ਦੇ ਉੱਪਰ ਚੱਲ ਰਹੀ ਪ੍ਰਾਈਵੇਟ ਬੱਸ ਦੇ ਪਿਛਲੇ ਟਾਇਰ ਨਿਕਲ ਗਏ ਤੇ ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ। ਜਿੱਥੇ ਇੱਕ ਪਾਸੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਉੱਥੇ ਉਸੇ ਪਾਸੇ ਵੱਡੇ ਸਵਾਲ ਟਰਾਂਸਪੋਰਟ ਵਿਭਾਗ ਦੇ ਉੱਪਰ ਖੜੇ ਹੁੰਦੇ ਹਨ ਕਿ ਜਦੋਂ ਟਰਾਂਸਪੋਰਟ ਵਿਭਾਗ ਵੱਲੋਂ ਬੱਸਾਂ ਦੀ ਚੈਕਿੰਗ ਕੀਤੀ ਜਾਂਦੀ ਹੈ, ਇਨਸਪੈਕਸ਼ਨ ਕੀਤੀ ਜਾਂਦੀ ਹੈ, ਤਾਂ ਉਸ ਸਮੇਂ ਉਹ ਅਫਸਰ ਇਹਨਾਂ ਨੂੰ ਗੱਡੀਆਂ ਦੇ ਵਿੱਚ ਕੀ ਦੇਖ ਕੇ ਇਨਸਪੈਕਸ਼ਨ ਕਰਦੇ ਹਨ। ਭਵਾਨੀਗੜ੍ਹ ਵਿੱਚ ਇੱਕ ਬਜ਼ੁਰਗ ਫੇਸਬੁੱਕ ਤੇ ਲਾਈਵ ਹੋ ਗਿਆ ਤੇ ਐਸਐਮਓ ਤੇ ਸੰਗੀਨ ਇਲਜ਼ਾਮ ਲਗਾਏ। ਉਸਨੇ ਕਿਹਾ ਕਿ ਮਰੀਜ਼ ਹਸਪਤਾਲ ਵਿੱਚ ਰੋਲ ਰਹੇ ਹਨ। ਦਰਅਸਲ ਐਸਐਮਓ ਦੇ ਕਮਰੇ ਨੂੰ ਤਾਲਾ ਲੱਗਿਆ ਹੋਇਆ ਸੀ। ਦੂਜੇ ਪਾਸੇ ਐਸਐਮਓ ਦਾ ਕਹਿਣਾ ਹੈ ਕਿ ਉਹ ਹਸਪਤਾਲ ਦੇ ਦੂਜੇ ਕਮਰੇ ਵਿੱਚ ਸੀ।
ਹਾਂਜੀ ਸਰ, ਤੁਹਾਡਾ ਨਾਮ ਐਂਡ ਡੈਜ਼ਿਗਨੇਸ਼ਨ ਜੀ?
ਮੈਂ doctor Vinod Kumar, senior medical officer, Bhawanigarh.
ਜੀ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਜੀ ਭਵਾਨੀਗੜ੍ਹ ਹਸਪਤਾਲ ਦੀ, ਜਿੱਥੇ ਐਸਐਮਓ ਦੇ ਦਫ਼ਤਰ ਨੂੰ, ਤੁਹਾਡੇ ਦਫ਼ਤਰ ਨੂੰ ਤਾਲਾ ਲੱਗਿਆ ਹੁੰਦਾ ਤੇ ਇੱਕ ਵਿਅਕਤੀ ਖੌਰੂ ਪਿੱਟ ਰਿਹਾ ਜੀ, ਕੀ ਮਾਮਲਾ ਕੀ ਹੈ?
ਨਹੀਂ ਨਹੀਂ, ਉਹ ਦਫ਼ਤਰ ਨੂੰ ਤਾਲਾ ਮੇਰਾ ਜਿਹੜਾ ਓਪੀਡੀ 'ਚ ਰੂਮ ਹੈ ਪੇਸ਼ੈਂਟ ਦੇਖਣ ਵਾਲਾ, ਉੱਧਰ ਲੱਗਿਆ ਹੁੰਦਾ, ਕਿਉਂਕਿ ਉੱਥੇ ਕੈਮਰੇ ਲੱਗੇ ਹੋਏ ਨੇ, ਉੱਥੇ ਵਾਈਟਲ ਸਮਾਨ ਪਿਆ। ਜਦੋਂ ਪੇਸ਼ੈਂਟ ਦੇਖਦਾ ਮੈਂ ਉੱਧਰ ਬੈਠਦਾ, ਜਦੋਂ ਇੱਧਰ ਦਫ਼ਤਰ ਦੇ ਕੰਮ ਕਰਨੇ ਨੇ, ਵੀ ਸੀ ਅਟੈਂਡ ਕਰਨੀ ਹੈ, ਮੇਲਸ ਅਟੈਂਡ ਭੇਜਣੀਆਂ ਨੇ, ਚਿੱਠੀਆਂ ਸਾਈਨ ਕਰਨੀਆਂ, ਉਦੋਂ ਮੈਂ ਇੱਧਰ ਆ ਜਾਂਦਾ। ਕੱਲ੍ਹ ਮੈਂ ਉਸ ਵੇਲੇ ਇੱਧਰ ਆਇਆ ਹੋਇਆ ਸੀ ਅਤੇ ਪੇਸ਼ੈਂਟ ਉੱਧਰ ਜ਼ਿਆਦਾ ਹੋ ਗਏ ਸੀ, ਕਿਉਂਕਿ ਛੁੱਟੀਆਂ ਤੋਂ ਬਾਅਦ ਹਸਪਤਾਲ ਖੁੱਲ੍ਹਾ ਸੀ। ਇੱਕ ਡਾਕਟਰ ਜਿਹੜਾ ਕਿ ਮੇਰੇ ਕੋਲ ਡਾਕਟਰਾਂ ਦੀ ਘਾਟ ਹੋਣ ਕਰਕੇ ਇੱਕੋ ਹੀ ਡਾਕਟਰ ਅਵੇਲੇਬਲ ਸੀਗਾ, ਰੋਜ਼ ਹੀ ਤਕਰੀਬਨ ਇੱਕੋ ਹੀ ਡਾਕਟਰ ਓ ਪੀ ਡੀ 'ਚ ਅਵੇਲੇਬਲ ਹੁੰਦਾ, ਉਹ 'ਚ ਰਸ਼ ਜ਼ਿਆਦਾ ਸੀ। ਫਿਰ ਵੀ ਮੈਂ ਉੱਥੋਂ ਜਿਹੜੇ ਫਾਲਤੂ ਪੇਸ਼ੈਂਟ ਸੀ, ਜਿਹੜੇ ਐਕਸਟਰਾ ਪੇਸ਼ੈਂਟ ਜਿਨ੍ਹਾਂ ਨੇ ਉਹਨਾਂ ਨੂੰ ਦਿਖਾਉਣਾ ਸੀ, ਉਹ ਉੱਥੇ ਹੀ ਖੜ੍ਹੇ ਸੀ, ਬਾਕੀ ਪੇਸ਼ੈਂਟ ਮੈਂ ਇੱਧਰ ਬੁਲਾ ਕੇ ਦੇਖੇ।
ਤਾਂ ਉੱਥੇ ਸਰ ਕੋਈ ਲਾਇਆ ਹੋਇਆ ਤੁਹਾਡੇ, ਕਿਉਂਕਿ ਤਾਲਾ ਲੱਗਿਆ ਹੋਇਆ ਸੀ।
ਹਾਂ, ਉੱਥੇ ਮੈਂ ਪਹਿਲਾਂ ਵੀ ਲਾਇਆ ਸੀ, ਪਰ ਕੱਲ੍ਹ ਨਹੀਂ ਲੱਗਿਆ ਹੋਇਆ ਸੀ, ਕੋਈ ਮਿਸਪਲੇਸ ਜਦੋਂ ਉਤਰ ਗਿਆ, ਉਹ ਦੁਬਾਰੇ ਲਵਾਤਾ ਉੱਥੇ।
ਜੀ ਸਰ, ਹੁਣ ਸਿਟਿੰਗ ਕਿੱਥੇ ਹੈ ਜੀ, ਕਿਹੜੇ ਕਮਰੇ 'ਚ ਹੈ ਹੁਣ?
ਸਿਟਿੰਗ ਮੇਰੀ ਇਸੇ ਰੂਮ 'ਚ ਹੁੰਦੀ ਹੈ ਅਠਾਰਾਂ ਨੰਬਰ 'ਚ, ਦਫ਼ਤਰੀ ਕੰਮਾਂ ਲਈ ਚਿੱਠੀਆਂ ਸਾਈਨ ਕਰਨੀਆਂ ਨੇ ਜਿਵੇਂ ਜਾਂ ਵੀਸੀ ਅਟੈਂਡ ਕਰਨੀ ਹੈ।
ਜੀ
ਜਦੋਂ ਪੇਸ਼ੈਂਟ ਦੇਖਣੇ ਹੁੰਦੇ ਨੇ ਤਾਂ ਮੈਂ ਉੱਧਰ ਚਲਾ ਜਾਂਦਾ ਓਪੀਡੀ 'ਚ।
ਸਰ।
ਤਾਂ ਸਰ, ਲੱਗਦਾ ਨਹੀਂ ਕਿਤੇ ਨਾ ਕਿਤੇ ਜਿਵੇਂ ਡਾਕਟਰ ਘੱਟ ਨੇ ਤਾਂ ਲੋਕਾਂ ਦੀ ਖੱਜਲ ਖੁਆਰੀ ਵੀ ਵੱਧ ਰਹੀ ਹੈ ਡਾਕਟਰਾਂ ਨੂੰ?
ਖੱਜਲ ਖੁਆਰੀ ਤਾਂ ਦੇਖੋ ਜੀ ਡਾਕਟਰਾਂ ਦੀ ਅਵੇਲੇਬਿਲਿਟੀ ਤੇ ਹੈਗੀ। ਸਾਡੀ ਐਮਰਜੈਂਸੀ ਸਾਨੂੰ ਮੇਰੇ ਕੋਲ ਚਾਰ ਡਾਕਟਰ ਨੇ, ਦੋ ਇੱਥੇ ਪਰਮਾਨੈਂਟ ਨੇ, ਇੱਕ ਛੁੱਟੀ 'ਤੇ ਹੈ ਔਰ ਦੋ ਮੈਂ ਡੈਪੂਟੇਸ਼ਨ 'ਤੇ ਲਗਵਾਏ ਹੋਏ ਨੇ ਸਿਵਲ ਸਰਜਨ ਸਾਹਿਬ ਨੂੰ ਕਹਿ ਕੇ। ਉਹਦੇ ਨਾਲ ਸਾਡੀ ਐਮਰਜੈਂਸੀ ਰਾਊਂਡ ਦਾ ਕਲੋਕ ਚੱਲਦੀ ਹੈ, ਪਰ ਓਪੀਡੀ 'ਚ ਕਈ ਵਾਰ ਰਸ਼ ਵੱਧ ਜਾਂਦਾ, ਉਸ ਵੇਲੇ ਪੇਸ਼ੈਂਟ ਨੂੰ ਥੋੜ੍ਹੀ ਵੇਟ ਕਰਨੀ ਪੈਂਦੀ ਹੈ। ਅਦਰਵਾਈਜ਼ ਦਵਾਈਆਂ ਸਾਰਾ ਕੁਝ, ਟੈਸਟ ਸਾਰਾ ਕੁਝ ਅੰਦਰ ਹੋ ਰਿਹਾ।
ਤਾਂ ਸਰ, ਜਦੋਂ ਤੁਸੀਂ ਇਹ ਵੀਡੀਓ ਸਾਹਮਣੇ ਆਈ ਹੈ ਤਾਂ ਤੁਸੀਂ ਇਸ ਹਸਪਤਾਲ ਦੇ ਵਿੱਚ ਸੀ ਜਾਂ ਛੁੱਟੀ ਤੇ ਸੀ?
ਮੈਂ ਇੱਥੇ ਹੀ ਸੀਗਾ ਜੀ, ਮੈਂ ਇੱਥੇ ਹੀ ਸੀ ਔਰ ਮੈਂ ਪੇਸ਼ੈਂਟ ਵੀ ਦੇਖ ਰਿਹਾ ਸੀ ਇੱਥੇ ਬੈਠਾ।
ਤਾਂ ਤੁਸੀਂ ਓਕੇ ਉੱਥੇ ਮੌਕੇ 'ਤੇ ਜਾ ਕੇ ਗੱਲਬਾਤ ਕੀਤੀ ਉਹਨਾਂ ਨਾਲ?
ਨਹੀਂ, ਉਸ ਵੇਲੇ ਤੱਕ ਤਾਂ ਧਰਨਾ ਖਤਮ ਹੋ ਗਿਆ ਸੀ ਜਦੋਂ ਇਹਨਾਂ ਨੇ ਧਰਨਾ ਲਾਇਆ ਹੋਇਆ ਸੀ।
ਠੀਕ
ਜਦੋਂ ਮੈਨੂੰ ਪਤਾ ਲੱਗਿਆ ਵੀ ਉੱਥੇ ਕੋਈ ਰੌਲਾ ਪੈ ਰਿਹਾ, ਉਸ ਵੇਲੇ ਕੋਈ ਚੱਕਰ ਨਹੀਂ ਸੀ।
ਠੀਕ।
ਫਤਿਹਗੜ੍ਹ ਸਾਹਿਬ ਵਿਖੇ ਬੁੱਧਵਾਰ ਨੂੰ ਚੱਲੀ ਤੇਜ਼ ਹਨੇਰੀ ਦੇ ਕਾਰਨ ਇੱਕ ਦਰਖਤ ਦੇ ਨਾਲ ਬਿਜਲੀ ਦਾ ਖੰਭਾ ਟੁੱਟ ਗਿਆ, ਜਿਸ ਦੇ ਥੱਲੇ ਆ ਕੇ ਇੱਕ ਵਿਅਕਤੀ ਦੀ ਮੌਤ ਹੋ ਗਈ, ਜਿਸ ਦੀ ਪਹਿਚਾਣ ਸਤਪਾਲ ਕੁਮਾਰ ਨਿਵਾਸੀ ਸਰਹੰਦ ਦੇ ਤੌਰ ਤੇ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਮ੍ਰਿਤਕ ਦੇ ਭਰਾ ਚਰਨਜੀਤ ਨੇ ਦੱਸਿਆ ਕਿ ਉਸ ਦਾ ਭਰਾ ਸਤਪਾਲ ਕੁਮਾਰ ਆਪਣੀ ਮਾਤਾ ਦੀ ਦਵਾਈ ਲੈਣ ਲਈ ਗਿਆ ਸੀ, ਪਰ ਤੇਜ਼ ਹਨੇਰੀ ਦੇ ਕਾਰਨ ਸਰਹੰਦ ਰੇਲਵੇ ਸਟੇਸ਼ਨ ਦੇ ਨਜ਼ਦੀਕ ਇੱਕ ਦਰਖਤ ਬਿਜਲੀ ਦੇ ਖੰਭੇ ਤੇ ਡਿੱਗ ਗਿਆ ਤੇ ਇਹ ਖੰਭਾ ਉਸ ਦੇ ਭਰਾ ਤੇ ਡਿੱਗ ਗਿਆ।
ਮੈਂ ਜੀ ਚਰਨਜੀਤ ਸਿੰਘ ਬੋਲਦਾ ਜੀ ਅਤੇ ਮੇਰਾ ਬ੍ਰਦਰ ਸੀਗਾ ਸਤਪਾਲ, ਜੋ ਮਾਤਾ ਦੀ ਦਵਾਈ ਲੈਣ ਗਿਆ ਸੀਗਾ, ਅਤੇ ਜਦੋਂ ਉਹ ਉੱਧਰੋਂ ਆਇਆ ਅਤੇ ਉੱਧਰੋਂ ਪਿੱਪਲ ਟੁੱਟ ਕੇ ਕੇ ਤਾਰ ਸੀਗੀ ਬਿਜਲੀ ਦੀ, ਖੰਭੇ ਦੇ ਉੱਪਰ ਗਿਰ ਗਈ ਅਤੇ ਉਹ ਖੰਭਾ ਉਹਦੇ ਉੱਪਰ ਆ ਕੇ ਗਿਰ ਗਿਆ। ਜਦੋਂ ਉਹ ਵਿੱਚ ਦਬ ਗਿਆ ਖੰਭੇ ਦੇ, ਬਾਹਰ ਕੱਢਿਆ, ਉੱਥੇ ਜਿੰਨੇ ਵੀ ਮੌਜੂਦ ਸੀਗੇ ਉਹਨਾਂ ਨੇ ਬਾਹਰ ਕੱਢ ਕੇ ਰੱਖਿਆ ਅਤੇ ਐਂਬੂਲੈਂਸ ਨੂੰ ਫੋਨ ਕਰਿਆ ਅਤੇ ਐਂਬੂਲੈਂਸ ਟਾਈਮ 'ਤੇ ਨਹੀਂ ਆਈ ਹੈਗੀ।
ਕਿਹੜੀ ਐਂਬੂਲੈਂਸ?
ਇੱਕ ਸੌ ਅੱਠ ਨੰਬਰ 'ਤੇ ਫੋਨ ਕਰਿਆ ਸੀ ਜੀ ਅਸੀਂ ਨੇ। ਜਦੋਂ ਅਸੀਂ ਉਹਨੂੰ ਫਤਿਹਗੜ੍ਹ ਲੈ ਕੇ ਗਏ, ਉਹ ਤੋਂ ਬਾਅਦ ਉਹਨਾਂ ਨੇ ਪੀ ਜੀ ਆਈ ਰੈਫਰ ਕਰਤਾ, ਤਾਂ ਪੀ ਜੀ ਆਈ ਜਾਂਦੇ ਜਾਂਦੇ ਉਹਦੀ ਡੈਥ ਹੋ ਗਈ ਸੀਗੀ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਕੋਈ ਵੀ ਹੈ, ਇਹਦਾ ਇਲਾਜ ਹੋਣਾ ਚਾਹੀਦਾ ਜੀ ਗੱਲ ਖੰਭੇ ਦਾ, ਅਤੇ ਕੱਲ੍ਹ ਨੂੰ ਅੱਜ ਜਿਹੜਾ ਹਾਦਸਾ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ। ਅਤੇ ਸਭ ਤੋਂ ਬੇ ਬੇਕਾਰ ਕੰਮ ਇਹ ਹੋਸਪਿਟਲ ਵਾਲਿਆਂ ਦਾ, ਜਿਨ੍ਹਾਂ ਨੇ ਟਾਈਮ ਸਿਰ ਐਂਬੂਲੈਂਸ ਨਹੀਂ ਭੇਜੀ। ਜੇ ਉਹ ਐਂਬੂਲੈਂਸ ਭੇਜ ਦਿੰਦੇ, ਕੀ ਪਤਾ ਉਹਦੀ ਜਾਨ ਬਚ ਸਕਦੀ ਸੀਗੀ। ਸਾਡੀ ਤਾਂ ਇਹੀ ਗੁਜ਼ਾਰਿਸ਼ ਹੈ ਵੀ ਘੱਟੋ ਵੀ ਘੱਟ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਟਾਈਮ ਸਿਰ ਮਰੀਜ਼ ਕੋਲ ਕੋਈ ਵੀ ਐਂਬੂਲੈਂਸ ਜਾਂ ਬੁਲਾਵੇ ਤਾਂ ਪਹੁੰਚਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ਹਾਦਸੇ ਦਾ ਕਾਰਨ ਕੀ ਲੱਗਦਾ, ਹਨੇਰੀ ਕਰਕੇ ਗਿਰਿਆ ਸੀ ਪੇੜ, ਕਿੱਦਾਂ?
ਕੱਲ੍ਹ।
ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਸ਼ਹਿਰ ਲਈ ਸਿਰਦਰਦੀ ਦਾ ਕਾਰਨ ਬਣੀ ਤੁੰਗ ਢਾਬ ਡਰੇਨ ਨੂੰ ਗੰਦੇ ਨਾਲੇ ਵਿੱਚੋਂ ਕੱਢ ਕੇ ਖੁੱਲਾ ਰਸਤਾ ਤੇ ਸੈਰਗਾਹ ਵਜੋਂ ਬਣਾਉਣ ਦੀ ਸ਼ੁਰੂਆਤ ਕਰ ਦਿੱਤੀ। ਅੱਜ ਡਰੇਨ ਵਿੱਚੋਂ ਸਫਾਈ ਕਰਨ ਦੀ ਸ਼ੁਰੂਆਤ ਕਰਦੇ ਸਰਦਾਰ ਧਾਲੀਵਾਲ ਨੇ ਦੱਸਿਆ ਕਿ ਇਹ ਡਰੇਨ ਜੋ ਕਿ ਇਸ ਦੇ ਨਾਲ ਲੱਗਦੇ ਵੱਡੇ ਇਲਾਕੇ ਵਿੱਚ ਗੰਭੀਰ ਬਿਮਾਰੀਆਂ ਪੈਦਾ ਕਰਨ ਦਾ ਕਾਰਨ ਬਣ ਰਹੀ ਹੈ, ਨੂੰ ਇੱਕ ਸੌ ਵੀਹ ਕਰੋੜ ਰੁਪਏ ਦੀ ਲਾਗਤ ਨਾਲ ਕਵਰ ਕਰਕੇ ਖੁੱਲੇ ਰਸਤੇ ਤੇ ਸੈਰਗਾਹ ਵਜੋਂ ਵਿਕਸਿਤ ਕੀਤਾ ਜਾਵੇਗਾ।
ਇਹ ਜਿਹੜੀ ਤੁੰਗ ਢਾਬ ਡਰੇਨ ਆ, ਇਹ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦੀਆਂ ਬਿਮਾਰੀਆਂ ਜਿਹੜੀਆਂ ਦੇ ਕਰਕੇ ਫੈਲਦੀਆਂ ਸੀਗੀਆਂ।
ਔਰ ਅਸੀਂ ਇਲੈਕਸ਼ਨ ਦੇ ਵਿੱਚ ਲੋਕਾਂ ਦਾ ਵਾਅਦਾ ਕੀਤਾ ਸੀ, ਬੇਸ਼ੱਕ ਇਲੈਕਸ਼ਨ ਆਪਾਂ ਨਹੀਂ ਜਿੱਤ ਸਕੇ, ਪਰ ਆਪਾਂ ਨੂੰ ਦੋ ਲੱਖ ਚੌਦਾਂ ਹਜ਼ਾਰ ਸ਼ਹਿਰੀਆਂ ਨੇ ਵੋਟ ਪਾਈ ਹੈ ਤੇ ਮੈਂ ਉਹਨਾਂ ਨਾਲ ਵਾਅਦਾ ਕੀਤਾ ਸੀਗਾ ਕਿ ਮੈਂ ਤੁਹਾਨੂੰ ਇਹ ਡਰੇਨ ਜਿਹੜੀ ਹੈ ਠੀਕ ਕਰਾ ਕੇ ਦੇਵਾਂਗੇ। ਜੇ ਡਰੇਨ ਠੀਕ ਨਹੀਂ ਹੁੰਦੀ ਤੇ ਆਪਣੇ ਬਹੁਤ ਲੋਕਾਂ ਨੂੰ ਜਿਹੜਾ ਕਿਡਨੀਆਂ ਦਾ, ਕੈਂਸਰ ਦਾ ਬਹੁਤ ਜ਼ਿਆਦਾ ਰੋਗ ਫੈਲ ਰਹੇ ਸੀ। ਮੈਨੂੰ ਮੈਡੀਕਲ ਕਾਲਜ ਦੇ ਡਾਕਟਰਾਂ ਨੇ ਦੱਸਿਆ ਕਿ ਇਹਦਾ ਕੋਈ ਹੱਲ ਕਰੋ। ਸੋ ਅਜੇ ਚਾਰ ਤਰੀਕ ਨੂੰ ਰਿਜ਼ਲਟ ਆਇਆ ਸੀਗਾ ਤਾਂ ਅੱਜ ਤੁਸੀਂ ਦੇਖ ਲਓ ਕਿੰਨੇ ਦਿਨ ਹੋਏ। ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਡਰੇਨ ਠੀਕ ਕਰਾਵਾਂਗੇ। ਇਹ ਮੇਰਾ ਪਹਿਲਾ ਪ੍ਰੋਜੈਕਟ ਹੈ। ਮੈਂ ਇਸ ਡਰੇਨ ਨੂੰ ਤੋੜ ਪਹਿਲਾਂ ਇਹਨੂੰ ਕਲੀਨ ਕਰਾਵਾਂਗੇ, ਫਿਰ ਇਹਦਾ ਅਸੀਂ ਪ੍ਰੋਜੈਕਟ, ਮੇਰੇ ਨਾਲ ਕਮਿਸ਼ਨਰ ਨੇ ਸਰਦਾਰ ਹਰਪ੍ਰੀਤ ਸਿੰਘ ਆਈਏਐਸ ਅਫਸਰ ਨੇ, ਸਾਡੀ ਪਾਰਟੀ ਦੇ ਆਗੂ ਨੇ, ਨੌਜਵਾਨ ਆਗੂ ਸਾਡੇ ਗਰੋਵਰ ਸਾਹਿਬ, ਮਨੀਸ਼ ਜੀ, ਭੁੱਲਰ ਸਾਹਿਬ ਸਾਰੇ ਆਏ। ਅਸੀਂ ਇਹਦਾ ਪ੍ਰੋਜੈਕਟ ਵੀ ਪੂਰਾ ਤਿਆਰ ਕਰ ਲਿਆ, ਇਹਨੂੰ ਸਹੀ ਢੰਗ ਨਾਲ ਕਰ ਲਈ, ਪਰ ਇਹਨੂੰ ਪਹਿਲਾਂ ਸਫਾਈ ਬਹੁਤ ਜ਼ਰੂਰੀ, ਕਿਉਂਕਿ ਅੱਗੇ ਬਾਰਿਸ਼ ਦੇ ਦਿਨ ਆ, ਲੋਕਾਂ ਦੇ ਘਰਾਂ 'ਚ ਪਾਣੀ ਵੜ ਜਾਂਦਾ। ਸੋ ਅੱਜ ਆਪਾਂ ਇਹਨੂੰ ਸ਼ੁਰੂ ਕੀਤਾ ਔਰ ਇਹਨੂੰ ਜਲਦੀ ਇਹਦਾ ਪ੍ਰੋਜੈਕਟ ਜਿਹੜਾ ਉਹ ਪਾਸ ਕਰਾ ਕੇ ਫਿਰ ਇਹਨੂੰ ਜਿਹੜਾ ਹੀ ਅੰਮ੍ਰਿਤਸਰ ਦੇ ਲੋਕਾਂ ਦਾ ਇੱਕ ਸਭ ਤੋਂ ਵੱਡਾ ਮਸਲਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਗ੍ਰੀਨ ਐਂਡ ਕਲੀਨ ਜਿਹੜੀ ਮੁਹਿੰਮ ਹੈ ਉਹ ਅਸੀਂ ਸ਼ੁਰੂ ਕਰਾਂਗੇ ਕਿ ਸ਼ਹਿਰ ਨੂੰ ਮਤਲਬ ਜਿਹੜਾ ਸਾਫ਼ ਸੁਥਰਾ ਵੀ ਰੱਖਣਾ। ਅਗਲੇ ਦਿਨ 'ਚ ਮੈਂ ਤੁਹਾਨੂੰ ਦੱਸੂਗਾ ਕਿ ਅਸੀਂ ਸ਼ਹਿਰ ਦੇ ਵਿੱਚ ਰੁੱਖ ਵੀ ਲਾਵਾਂਗੇ, ਗ੍ਰੀਨ ਵੀ ਜਿਹੜਾ ਸ਼ਹਿਰ ਨੂੰ ਰੁੱਖ ਲਾਵਾਂਗੇ, ਸ਼ਹਿਰ ਦੇ ਵਿੱਚ ਜਿਹੜਾ ਪ੍ਰਦੂਸ਼ਣ ਹੈ ਉਹਨੂੰ ਠੀਕ ਕਰਾਂਗੇ। ਇਹ ਸਾਡਾ ਪ੍ਰੋਜੈਕਟ ਹੈ ਸਭ ਤੋਂ ਵੱਡਾ। ਸੋ ਮੈਂ ਜਿਹੜੇ ਵਾਅਦੇ ਲੋਕਾਂ ਨਾਲ ਕੀਤੇ ਸੀ ਇਲੈਕਸ਼ਨ ਦੇ ਵਿੱਚ, ਕਿਉਂਕਿ ਮੈਂ ਲੋਕਾਂ ਨੂੰ ਕਿਹਾ ਕਿ ਅਸੀਂ ਉਹ ਲੋਕ ਨਹੀਂ ਜਿਹੜੇ ਵੋਟਾਂ ਲੈ ਕੇ ਚੱਲ ਜਾਂਗੇ ਜਾਂ ਜ਼ਿਆਦਾ ਚੜ੍ਹ ਜਾਂਗੇ, ਅਸੀਂ ਇੱਥੋਂ ਦੇ ਰਹਿਣ ਵਾਲੇ ਹਾਂ, ਇੱਥੇ ਹੀ ਕੰਮ ਕਰਨਾ। ਸੋ ਅੱਜ ਸਾਰੇ ਅਫਸਰਾਂ ਨੂੰ ਨਾਲ ਲੈ ਕੇ, ਨਗਰ ਨਿਗਮ ਨੂੰ ਸਭ ਨੂੰ ਮੈਂ ਆਇਆ ਔਰ ਇਸ ਪਹਿਲਾਂ ਇਹਨੂੰ ਇਸ ਪਾਸਿਓਂ ਸਾਫ਼ ਕਰਾਂਗੇ ਸਾਰੀ, ਜਿੱਥੋਂ ਸ਼ਹਿਰ ਦੇ ਵਿੱਚ ਸ਼ੁਰੂ ਹੁੰਦੀ ਹੈ, ਫਿਰ ਦੋ ਚਾਰ ਦਿਨ ਚ ਇਸ ਪਾਸੋਂ ਤੋੜ ਹੀ ਇਹਨੂੰ ਸਾਫ਼ ਕਰਕੇ ਤੇ ਬਾਅਦ ਦੇ ਵਿੱਚ ਇਹਦਾ ਪ੍ਰੋਜੈਕਟ ਪਾਸ ਕਰਾ ਕੇ ਇਹਨੂੰ ਫਿਰ ਠੀਕ ਕਰਾਂਗੇ, ਵਧੀਆ ਜਿਹੜਾ ਲੋਕਾਂ ਦਾ ਮਸਲਾ ਜਿਹੜਾ ਹੱਲ ਹੋ।
ਰੱਬਾ ਰੱਬਾ ਮੀਂਹ ਬਰਸਾ, ਸਾਡੇ ਕੋਠੇ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਬਰਸਾ ਦੇ ਜੋਰੋ ਜੋਰ। ਇਹਨਾਂ ਪੰਕਤੀਆਂ ਦਾ ਉਚਾਰਨ ਅੱਜ ਤੋਂ ਕਾਫੀ ਸਮੇਂ ਪਹਿਲਾਂ ਕੀਤਾ ਜਾਂਦਾ ਸੀ, ਜਦੋਂ ਗਰਮੀਆਂ ਵਿੱਚ ਮੀਂਹ ਨਹੀਂ ਸੀ ਪੈਂਦਾ ਤੇ ਇਹ ਮਿਰਸਾ ਸਾਡੇ ਹੁਣ ਲੁਕਦਾ ਜਾ ਰਿਹਾ ਹੈ। ਪਰ ਅੱਜ ਇਹ ਪੰਕਤੀਆਂ ਫਿਰ ਦੁਬਾਰਾ ਸੁਣਨ ਨੂੰ ਮਿਲ ਰਹੀਆਂ ਹਨ, ਜਦੋਂ ਹੁਸ਼ਿਆਰਪੁਰ ਦੇ ਮੁਹੱਲਾ ਬਹਾਦਰਪੁਰ ਦੇ ਬੱਚਿਆਂ ਤੇ ਬਜ਼ੁਰਗਾਂ ਨੇ ਪਿਛਲੇ ਦਿਨਾਂ ਤੋਂ ਪੈ ਰਹੀ ਅੱਤ ਦੀ ਗਰਮੀ ਤੋਂ ਨਿਜਾਤ ਪਾਉਣ ਲਈ ਗੁੱਡੀ ਫੂਕੀ ਅਤੇ ਇਹਨਾਂ ਸਤਰਾਂ ਦਾ ਉਚਾਰਨ ਵੀ ਕੀਤਾ।
ਕਾਲ ਜੀ, ਮੇਰਾ ਨਾਮ ਮਨਜੀਤ ਕੌਰ ਆ। ਅਸੀਂ ਬਹਾਦਰਪੁਰ ਮੁਹੱਲੇ ਵਿੱਚ ਰਹਿੰਦੇ ਹੁਸ਼ਿਆਰਪੁਰ 'ਚ। ਅਤੇ ਅਤੇ ਅਸੀਂ ਗੁੱਡੀ ਇਸ ਕਰਕੇ ਫੂਕੀ ਆ ਕਿਉਂਕਿ ਕਈ ਦਿਨਾਂ ਤੋਂ ਮੀਂਹ ਨਹੀਂ ਪੈ ਰਿਹਾ। ਇਹ ਸਾਡੀ ਹੈ ਨਾ ਪੁਰਾਣੀ ਪਰੰਪਰਾ ਆ। ਜਦੋਂ ਮੀਂਹ ਨਹੀਂ ਪੈਂਦਾ ਤਾਂ ਅਸੀਂ ਨਾ ਇਸ ਕਰਕੇ ਗੁੱਡੀ ਫੂਕਦੇ ਹਾਂ ਵੀ ਮੀਂਹ ਪੈ ਜਾਵੇ, ਕਿਉਂਕਿ ਇੱਥੇ ਨਾ ਪੰਜਾਬ ਵਿੱਚ ਤਾਪਮਾਨ ਬਹੁਤ ਜ਼ਿਆਦਾ, ਗਰਮੀ ਬਹੁਤ ਪੈ ਰਹੀ ਹੈ।
ਮੇਰਾ ਨਾਂ ਹੈਗਾ ਯੋਗਰਾਜ, ਬਹਾਦਰਪੁਰੋਂ ਬੋਲ ਰਹੇ ਹਾਂ। ਜਿਹੜੇ ਗੁੱਡੀ ਆਪਾਂ ਅੱਜ ਫੂਕੀ ਆ, ਇਸ ਕਰਕੇ ਫੂਕੀ ਗਈ ਆ ਫਿਰ ਬਾਰਿਸ਼ ਨਹੀਂ, ਮੀਂਹ ਮੀਂਹ ਨਹੀਂ ਪੈ ਰਿਹਾ ਤਾਂ ਜਾਨਵਰ ਵਿਚਾਰੇ ਪਾਣੀ ਤੋਂ ਬਿਨਾਂ ਤੜਫਦੇ ਪਏ ਆ। ਸਾਰੇ ਬੰਦੇ ਪਾਣੀ ਤੋਂ ਬਿਨਾਂ ਤੜਫਦੇ ਪਏ, ਇਸ ਕਰਕੇ ਆਪਾਂ ਅੱਜ ਗੁੱਡੀ ਫੂਕੀ ਗਈ ਆ। ਰੱਬ ਅੱਗੇ ਫਰਿਆਦ ਕਰਦੇ ਆ, ਰੱਬਾ ਜੀ ਮੀਂਹ ਪਵਾ ਦੇ ਤਾਂ ਜਨਤਾ ਬਿਲਕੁਲ ਸ਼ਾਂਤੀ 'ਚ ਰਹੇ।
ਅੰਮ੍ਰਿਤਸਰ 'ਚ ਅੱਜ ਬਾਲਮੀਕੀ ਸਮਾਜ ਤੇ ਸਫਾਈ ਮਜ਼ਦੂਰ ਸੇਵਕ ਤੇ ਹੋਰ ਜਥੇਬੰਦੀਆਂ ਵੱਲੋਂ ਮਿਲ ਕੇ ਕੱਲ੍ਹ ਦੇ ਅੰਮ੍ਰਿਤਸਰ ਬੰਦ ਕਰਨ ਨੂੰ ਲੈ ਕੇ ਇੱਕ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਬਾਲਮੀਕੀ ਸਮਾਜ ਦੇ ਨਾਲ ਹੋਰ ਵੀ ਸ਼ਹਿਰ ਦੀਆਂ ਜਥੇਬੰਦੀਆਂ ਵੱਲੋਂ ਸਮਰਥਨ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਇਸ ਨਿਕੰਮੀ ਪੰਜਾਬ ਸਰਕਾਰ ਤੇ ਇਸ ਨਿਕੰਮੇ ਪ੍ਰਸ਼ਾਸਨ ਦੇ ਖਿਲਾਫ ਅੰਮ੍ਰਿਤਸਰ ਸ਼ਹਿਰ ਨੂੰ ਬੰਦ ਕਰਨ ਜਾ ਰਹੇ ਹਾਂ। ਉਹਨਾਂ ਕਿਹਾ ਕਿ ਭੰਡਾਰੀ ਪੁਲ ਜਾਮ ਕਰਕੇ ਸ਼ਹਿਰ ਦੇ ਸਾਰੇ ਰਸਤੇ ਬੰਦ ਕੀਤੇ ਜਾਣਗੇ।
ਹਾਂਜੀ, ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਅੱਜ ਦੀ ਮੀਟਿੰਗ ਦਾ ਆਗਾਜ਼ ਕੀ ਹੋਇਆ, ਜੋ ਗੱਦੀ ਨਸ਼ੀਨ ਸਤਿਗੁਰ ਮਲਕੀਤ ਨਾਥ ਜੀ ਦੀ ਰਹਿਨੁਮਾਈ ਹੇਠ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਦੇਖੋ, ਜਦੋਂ ਦੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ, ਮਹਾਰਾਜ ਜੀ ਨੇ ਉਹਨਾਂ ਦਾ ਸਮਰਥਨ ਦੇ ਕੇ ਕਿ ਅੱਜ ਮਹਾਰਾਜ ਜੀ ਨੂੰ ਹੀ ਇੱਧਰ ਰੋਡਾਂ ਦੇ ਉੱਤੇ ਉਤਰਨਾ ਪਿਆ ਪੈ ਰਿਹਾ, ਉਹਨਾਂ ਨੂੰ ਹਰ ਦੁੱਖ ਕਸ਼ਟ ਝੱਲਣਾ ਪੈ ਰਿਹਾ। ਉਹਦੀ ਰੀਜਨ ਔਰ ਵਜ੍ਹਾ ਇਹੋ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ, ਉਹਨਾਂ ਨੂੰ ਵੱਧ ਚੜ੍ਹ ਕੇ ਮਹਾਰਾਜ ਜੀ ਵੱਲੋਂ ਸਮਰਥਨ ਦਿੱਤਾ ਗਿਆ। ਪਿੰਡਾਂ ਕਸਬਿਆਂ ਤੋਂ, ਸ਼ਹਿਰਾਂ ਚੋਂ ਵੋਟਾਂ ਪਵਾਈਆਂ ਗਈਆਂ, ਜੋ ਕਿ ਮੌਜੂਦਾ ਸਰਕਾਰ ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਚੱਲ ਰਹੀ ਹੈ। ਔਰ ਇਹਨਾਂ ਨੇ ਸਰਕਾਰ ਬਣਦਿਆਂ ਹੀ ਅੱਖਾਂ ਬਦਲ ਲਈਆਂ। ਸਾਡੇ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਜੀ ਅੱਜ ਉਹਨਾਂ ਨੂੰ ਕਹਿੰਦੇ ਨੇ ਕਿ ਜਿਹੜੀਆਂ ਤੁਸੀਂ ਸਾਡੇ ਨਾਲ ਵਾਅਦੇ ਜਿਹੜੇ ਕੀਤੇ ਸੀ, ਉਹਨਾਂ ਨੂੰ ਪੂਰਾ ਕਰੋ। ਉਹਨਾਂ ਪੂਰਾ ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਅੱਜ ਸਾਨੂੰ ਝੂਠੇ ਆਸ਼ਵਾਸਨ ਦਿੱਤੇ ਜਾਂਦੇ ਨੇ ਕਿ ਤੁਹਾਡਾ ਸ਼ਰਾਈਨ ਬੋਰਡ ਭੰਗ ਜਿਹੜਾ ਅਸੀਂ ਕਰਾਂਗੇ, ਔਰ ਨਾਲ ਦੀ ਨਾਲ ਹੀ ਜਿਹੜੇ ਸਫਾਈ ਦਾ ਉੱਥੇ ਦੇਖ ਰੇਖ ਅਸੀਂ ਪੂਰੇ ਪੱਕੇ ਤੌਰ ਤੇ ਉਹਦਾ ਕੰਮ ਕਰਾਂਗੇ। ਕਿ ਦੇਖੋ, ਅੱਜ ਤੁਸੀਂ ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਹੋਂਦ ਨੂੰ ਖਤਰਾ ਹੋ ਰਿਹਾ, ਉੱਥੇ ਮਰਿਆਦਾ ਭੰਗ ਹੋ ਰਹੀ ਹੈ। ਜਿਸ ਤਰ੍ਹਾਂ ਕਿ ਸਾਡੇ ਸਤਿਕਾਰਯੋਗ ਸੀਐਮ ਆਪਣੇ ਭਗਵੰਤ ਮਾਨ ਜੀ ਨੇ ਮਹਾਰਾਜ ਜੀ ਨੂੰ ਆਸ਼ਵਾਸਨ ਦਵਾਇਆ ਸੀ ਕਿ ਸਰਕਾਰ ਬਣਦਿਆਂ ਸਾਰ ਹੀ ਅਸੀਂ ਤੁਹਾਡਾ ਸ਼ਰਾਈਨ ਬੋਰਡ ਜਿਹੜਾ ਭੰਗ ਕਰਾਂਗੇ, ਉਹ ਅੱਜ ਤੱਕ ਨਹੀਂ ਕੀਤਾ। ਕਿ ਆਉਣ ਵਾਲਾ ਟਾਈਮ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਕਿ ਆਉਣ ਵਾਲਾ ਟਾਈਮ ਜਿਹੜਾ ਮਹਾਰਾਜ ਜੀ ਵੱਲੋਂ ਇੱਕ ਹਫ਼ਤੇ ਦਾ ਟਾਈਮ ਪਹਿਲਾਂ ਦਿੱਤਾ ਗਿਆ ਸੀ, ਇੱਕੀ ਤਰੀਕ ਦਾ ਜਿਹੜਾ ਧਰਨੇ ਦੀ ਆਲੋਚਨਾ, ਧਰਨੇ ਦੀ ਅਗਵਾਈ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਜੋ ਇੱਕੀ ਤਰੀਕ ਨਿਰਣਾ ਲਿੱਤਾ ਗਿਆ ਸੀ, ਅੱਜ ਤੱਕ ਕਿਸੇ ਪ੍ਰਸ਼ਾਸਨ ਨੇ, ਸੀਐਮ ਨੇ, ਕੋਈ ਡਿਪਟੀ ਮੰਤਰੀ ਨੇ, ਕਿਸੇ ਨੇ ਵੀ ਮਹਾਰਾਜ ਜੀ ਨਾਲ ਕੋਲ ਕਨੈਕਟ ਨਹੀਂ ਕੀਤੀ ਗਈ ਕਿ ਮਹਾਰਾਜ ਜੀ, ਜੇ ਤੁਸੀਂ ਇੱਕੀ ਤਰੀਕ ਦਾ ਧਰਨਾ ਕੀਤਾ, ਇਹਦੀ ਸਾਨੂੰ ਵਜ੍ਹਾ ਦੱਸੋ, ਅਸੀਂ ਹੱਲ ਕਰਦੇ ਹਾਂ। ਕੋਈ ਹੱਲ ਨਹੀਂ ਨਿਕਲਿਆ, ਨਾ ਹੀ ਕਿਸੇ ਦਾ ਫੋਨ ਔਰ ਨਾ ਹੀ ਕਿਸੇ ਦਾ ਮੈਸੇਜ ਆਇਆ। ਹੁਣ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਕੀ ਤਰੀਕ ਨੂੰ ਜੋ ਵੀ ਪ੍ਰਸ਼ਾਸਨ ਔਰ ਪੰਜਾਬ ਸੀਐਮ ਨੂੰ ਦੱਸਣਾ ਚਾਹੁੰਦੇ ਹਾਂ, ਇੱਕੀ ਤਰੀਕ ਨੂੰ ਵੱਧ ਚੜ੍ਹ ਕੇ ਭੰਡਾਰੀ ਪੁਲ ਤੇ ਜਾਮ ਲਗਾਵਾਂਗੇ, ਚੱਕਾ ਜਾਮ ਕਰਾਂਗੇ, ਭੁੱਖ ਹੜਤਾਲ ਰੱਖਾਂਗੇ ਔਰ ਨਾਲ ਦੀ ਨਾਲ ਹੀ ਦੋ ਚਾਰ ਸੰਤ ਜਿਹੜੇ ਮਰਨ ਵਰਤਨ ਤੇ ਬੈਠਣਗੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਗੁਰਸਿੱਖ ਜਸਬੀਰ ਸਿੰਘ ਆਪਣੇ ਕੁੜਮਾਂ ਦੇ ਵਿਆਹ ਸਮਾਗਮ ਵਿੱਚ ਹਿੱਸਾ ਲੈਣ ਲਈ ਪਹੁੰਚਿਆ ਸੀ, ਪਰ ਉੱਥੇ ਡੀਜੇ ਵਾਲੇ ਨਾਲ ਹੋ ਰਹੇ ਝਗੜੇ ਨੂੰ ਸੁਲਝਾਉਂਦਿਆਂ ਉਸਦੇ ਜਵਾਈ ਦੇ ਚਾਚੇ ਅਤੇ ਉਸਦੇ ਸਾਥੀਆਂ ਨੇ ਉਸਦੀ ਦਸਤਾਰ ਉਤਾਰ ਦਿੱਤੀ ਅਤੇ ਉਸਦਾ ਅਤੇ ਉਸਦੀ ਬੇਟੀ ਦਾ ਕੁਟਾਪਾ ਵੀ ਚਾੜਿਆ, ਜਿਸ ਨੂੰ ਲੈ ਕੇ ਉਹ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾ ਕੇ ਇਨਸਾਫ ਦੀ ਮੰਗ ਕਰ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਦੀਪ ਸਿੰਘ ਹੈ ਜੀ, ਜੋ ਹੱਡ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ। ਸੋ ਹੋਇਆ ਕੀ ਸੀ ਕਿ ਅਸੀਂ ਆਪਣੀ ਮੇਰੀ ਸਿਸਟਰ ਦੀ ਨਨਾਣ ਦੀ ਮੈਰਿਜ ਸੀਗੀ, ਉੱਥੇ ਆਏ ਸੀਗੇ। ਉੱਥੇ ਚਲੋ ਡੀਜੇ ਵਾਲਿਆਂ ਨਾਲ ਥੋੜਾ ਬਹੁਤ ਝਗੜਾ ਝੁਗੜਾ ਹੋਇਆ। ਉਹਨਾਂ ਨੇ ਜੋ ਉਹਨਾਂ ਦਾ ਸ਼ਰਾਬ ਦਾਰੂ ਵਗੈਰਾ ਪੀਤੀ ਸੀਗੀ।
ਖਾਦੀ ਪੀਤੀ ਰਾਤ ਦੀ।
ਮੰਗਾ ਮਸ਼- ਅ, ਮੰਗਾ ਮਸੀਹ ਸੀਗਾ, ਨਾਲ ਉਹਦਾ ਬੇਟਾ ਪ੍ਰਿੰਸ, ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ। ਠੀਕ ਹੈ ਜੀ, ਅਸੀਂ ਲੜਾਈ ਛੁਡਵਾਈ ਹੈ। ਅਸੀਂ ਲੜਾਈ ਛੁਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ, ਬੈਕ ਸਾਈਡ ਤੋਂ ਆ ਕੇ ਸ਼ਹਿਨਾਈ ਪੈਲੇਸ ਦੇ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪੱਗ ਲਾਹੀ ਹੈ, ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਾਤ ਬਖਸ਼ੀ ਹੈ। ਠੀਕ ਹੈ ਜੀ, ਪੱਗ ਲਾਹੀ ਹੈ। ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀਏ ਤੇ ਅਸੀਂ ਗਲਤ ਹਾਂ, ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ, ਜੇ ਉਹਨਾਂ ਦੇ ਵੱਜ ਜਾਂਦੇ, ਅਸੀਂ ਤਾਂ ਵੀ ਗਲਤ ਹੋਣਾ ਸੀਗਾ। ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਬਣਦੀ ਹੈ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ, ਮੇਰਾ ਨਾਮ ਹੈ ਜਸਵੀਰ ਸਿੰਘ ਆ, ਪਿੰਡ ਮੇਘਾ ਮੇਰਾ। ਇੱਥੇ ਮਜੀਠਾ ਰੋਡ ਤੇ ਮੇਰੀ ਬੇਟੀ ਵਿਆਹੀ ਆ, ਉਹਦੀ ਨਨਾਣ ਦੀ ਅੱਜ ਮੈਰਿਜ ਸੀ ਤੇ ਮੈਂ ਉੱਥੇ ਸ਼ਗਨ ਤੇ ਆਇਆ। ਤੇ ਮੇਰੀ ਇਹ ਸਹਿਨਾਈ ਪੈਲੇਸ ਮਾਰਾ ਇੱਥੇ ਮਜੀਠਾ ਰੋਡ ਤੇ ਬਾਬੇ।
ਕਿਹੜੇ ਪੈਲਸ 'ਚ ਹੈਗਾ?
ਤੇ ਮੇਰੀ ਦਵਾਈ ਜਵਾਈ ਦੇ ਨਾਲ ਇਹਦਾ ਚਾਚਾ ਸਕਾ, ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਡਵਾ ਕੇ ਉਹਨਾਂ ਨੂੰ ਪੈਲਸ ਤੋਂ ਬਾਹਰ ਭੇਜਤਾ ਆ। ਜਵਾਈ ਮੇਰਾ ਜਿਹੜਾ, ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਦਾ। ਚਾਚਾ ਇਹਦਾ ਉੱਤੋਂ ਦੀ ਘੁੰਮ ਗਿਆ ਪੌੜੀਆਂ ਦਾ ਨਹੀਂ, ਪਿੱਛੋਂ ਦੀ ਆ ਕੇ ਮੇਰੇ ਇੱਥੋਂ ਦਸਤਾਰ ਖਿੱਚ ਕੇ ਬੜੇ ਜ਼ੋਰ ਦੇ ਨਾਲ ਮੈਨੂੰ ਵਾਲਾਂ ਤੋਂ ਖਿੱਚ ਕੇ ਥੱਲੇ ਸੁੱਟਤਾ। ਬਾਅਦ ਚ ਮੇਰੇ ਕੋਲ ਜੇ ਅਸੀਂ ਇੱਥੋਂ ਆਪਣੇ ਸ਼ਸਤਰ ਕੱਢੀਏ, ਫਿਰ ਅਸੀਂ ਉੱਥੇ ਗਲਤ ਹੋ ਜਾਂਦੇ ਆ। ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ, ਮੈਂ ਕੋਈ ਗੱਲ ਨਹੀਂ, ਤੂੰ ਕਰ ਲਈ ਨਾ ਗਲਤੀ। ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾਹ ਕੇ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਜੀ। ਇਹਦਾ ਨਾਂ ਹੈਗਾ ਜੇ ਮੰਗਾ ਬਖਸ਼ੀਰ ਮਸੀਹ, ਛੇਹਰਟੇ ਦਾ ਰਹਿਣ ਵਾਲਾ ਜੇ। ਇਹਦੇ ਬੇਟੇ ਦਾ ਨਾਂ ਜੇ ਪ੍ਰਿੰਸ, ਇੱਕ ਇਹਦੇ ਨਾਲ ਹੈਗਾ ਜੇ ਇਹਦੀ ਭੈਣ ਦਾ ਮੁੰਡਾ ਹੀ ਮੋਹਿਤ, ਤੇ ਦੂਸਰੇ ਇੱਕ ਹੈਗਾ ਜੇ ਇੱਥੋਂ ਦਾ ਕੋਈ ਹੋਰ, ਉਹਦੇ ਨਾਲ ਇਹਦੇ ਜਸ਼ਨ।
ਇੱਕ ਜਸ਼ਨ।
ਚਾਰ ਬੰਦੇ ਹੋਰ ਅਣਪਛਾਤੇ ਇਹਨਾਂ ਦੇ ਨਾਲ। ਇਹਨਾਂ ਰੱਜ ਕੇ ਹਾਂਜੀ, ਝਗੜਾ ਬਾਬਾ ਜੀ ਇਹਨਾਂ ਦੇ ਹੋਇਆ, ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ।
ਝਗੜਾ ਕਿਸ ਗੱਲ ਤੇ ਹੋਇਆ?
ਮੇਰੇ ਤੇ ਬੇਨਜਾਇਜ਼, ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਜੇ, ਮੇਰੇ ਬਿਲਕੁਲ ਬੇਨਜਾਇਜ਼ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਸੁੱਟਤਾ ਪਿੱਛੇ।
ਤੁਸੀਂ ਝਗੜਾ ਛਡਾ ਰਹੇ ਸੀ?
ਅਸੀਂ ਛਡਾ ਰਹੇ ਸੀ ਬਾਬਾ ਜੀ, ਬਸ ਉਹਦੇ ਚ ਪੁੱਛ ਸਕਦੇ ਜਿਹਨੂੰ ਮਰਜ਼ੀ। ਡੀਜੇ ਵਾਲੇ ਦੇ ਗੱਲ ਪੈਣ ਲਈ ਉੱਥੇ ਵਿਚਾਰੇ ਦੇ ਉਹਦੇ ਹੱਥੀ ਪਈ ਹੋਣ ਡੇ, ਅਸੀਂ ਤਾਂ ਕੋਈ ਗੱਲ ਬੁਲਾਉਂਦੇ ਵੀ ਨਹੀਂ ਉਹਨਾਂ ਨੂੰ ਬਾਬਾ ਜੀ।
ਅੱਜ ਸਵੇਰੇ ਸਮਰਾਲਾ ਦੇ ਨਜ਼ਦੀਕੀ ਪਿੰਡ ਬਗਲੀ ਕਲਾਂ 'ਚ ਨੌਂ ਕਿੱਲਿਆਂ 'ਚ ਬਣੇ ਪਰਾਲੀ ਦੀਆਂ ਗੱਠਾਂ ਦੀ ਡੰਪ ਨੂੰ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਕਰੀਬ ਢਾਈ ਕਰੋੜ ਰੁਪਏ ਦੀਆਂ ਪਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋ ਗਈਆਂ। ਪਰਾਲੀ ਦੇ ਡੰਪ ਵਿੱਚ ਅੱਠ ਸੌ ਟਨ ਪਰਾਲੀ ਦੀਆਂ ਗੱਠਾਂ ਪਈਆਂ ਸਨ, ਜਿਸ ਵਿੱਚ ਪੰਜ ਸੌ ਟਨ ਪਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋਈਆਂ।
ਅੱਗ ਜੀ ਇਹ ਉਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ, ਉੱਥੋਂ ਕਿਤੇ ਉੜ ਕੇ ਚੰਗਿਆੜਾ ਇੱਧਰ ਪੈ ਗਿਆ, ਜਿਵੇਂ ਇਹ ਦੱਸ ਰਹੇ ਨੇ ਉਰੇ। ਜਿਵੇਂ ਅਸੀਂ ਪੁੱਛਿਆ ਕਿ ਵੀ ਕੀ ਗੱਲ ਹੋਈ ਆ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜ ਕਰੋੜਾਂ ਦੱਸਦੇ ਨੇ, ਬਾਕੀ ਅਜੇ ਪਤਾ ਨਹੀਂ ਬਈ।
ਕਦੋਂ ਕੁ ਤੋਂ ਡੰਪ ਇੱਥੇ ਲੱਗਿਆ ਹੋਇਆ ਵਾ?
ਡੰਪ ਦਾ ਨਹੀਂ ਜੀ ਪਤਾ ਹੈਗਾ ਕਦੋਂ ਤੋਂ ਲੱਗਿਆ ਹੋਇਆ ਵਾ। ਅਸੀਂ ਤਾਂ ਅੱਜ ਬੁਝਾਉਣ ਆਏ ਹਾਂ, ਸਾਨੂੰ ਤਾਂ ਤਾਂ ਪਤਾ ਵੀ ਉਰੇ ਡੰਪ ਆ।
ਕੋਈ ਇਹਨਾਂ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਅੱਗ ਬੁਝਾਉਣ ਲਈ ਜਾਂ ਕੁਛ ਹੋਰ?
ਉਰੇ ਤਾਂ ਜੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ, ਉੱਧਰ ਸਾਈਡ 'ਤੇ ਆ ਭੱਠੇ ਤੋਂ, ਉੱਥੇ ਇਹਨਾਂ ਦੇ ਹੀ ਹੈ ਸ਼ਾਇਦ ਬਣਾਇਆ ਹੋਇਆ, ਉੱਥੋਂ ਹੀ ਲੈ ਕੇ ਆਉਂਦੇ ਹਾਂ ਜੀ ਪਾਣੀ ਅਸੀਂ।
ਤੇ ਤੁਹਾਡੇ ਵੱਲੋਂ ਇੱਕ ਐਨਓਸੀ ਵਗੈਰਾ ਵੀ ਦਿੱਤੀ ਜਾਂਦੀ ਹੈ, ਉਹ ਦਿੱ- ਲਈ ਹੋਈ ਇਹਨਾਂ ਨੇ ਕਿਵੇਂ?
ਉਹਦੇ ਬਾਰੇ ਜੀ ਫਾਇਰ ਅਫਸਰ ਨੂੰ ਪਤਾ ਹੋਊਗਾ, ਸਾਡੇ ਹਰਦੀਪ ਸਿੰਘ ਜੀ ਨੂੰ।
ਆਪਣੀ ਪਰਾਲੀ ਚੱਲ ਰਹੀ ਸੀ, ਪਾਵਰ ਪਲਾਂਟ ਦੀ ਆਉਂਦੀ ਆ।
ਅਹ ਕਿਹਦੇ ਨਾਮ ਤੇ ਡੰਪ ਹੈ ਜਾਂ ਕਿਹਦਾ ਡੰਪ ਹੈ?
ਇਹ ਭਾਜੀ ਆਪਣੇ ਪਾਰਟਨਰ ਦੋ, ਰਾਜੀਵ ਭਾਜੀ ਤੇ ਆਪਣੇ ਦੀਪਕ ਭਾਜੀ ਨੇ, ਹੁਸ਼ਿਆਰਪੁਰ ਤੋਂ ਨੇ ਤੇ ਕਪੂਰਥਲੇ ਤੋਂ ਭਾਜੀ।
ਅੱਗ ਲੱਗਣ ਦਾ ਕਾਰਨ? ਅੱਗ ਲੱਗੀ ਸੀਗੀ।
ਅੱਗ ਦਾ ਕਾਰਨ ਇਹ ਦੇਖੋ ਜੀ, ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਚੋਂ ਉਹਨਾਂ ਨੇ ਜਿਵੇਂ ਵਢਾਈ ਕੀਤੀ ਸੀ ਕੱਲ੍ਹ ਤੇ ਅੱਜ ਅੱਗ ਲਾਤੀ ਉਹਨਾਂ ਨੇ, ਤੇ ਉਹ ਟਾਂਡੇ ਤੋਂ ਕਿਤੇ ਫਲੂਆ ਉੱਡ ਕੇ ਸਵੇਰ ਦੇ ਟਾਈਮ ਉੱਪਰ ਗਿਰ ਗਿਆ ਤੇ ਤੇ ਇੱਕੋ ਦਮ ਅੱਗ ਫੜ ਲਈ। ਹਵਾ ਜ਼ਿਆਦਾ ਤੇਜ਼ ਸੀਗੀ, ਉਹਦੇ ਕਾਰਨ ਇੱਕੋ ਦਮ ਸਾਰੀ ਤਕਰੀਬਨ ਆਪਣਾ ਮਾਲ ਫੁੱਕ ਗਿਆ, ਕਾਫੀ ਅੱਠ ਹਜ਼ਾਰ ਟਨ ਦੇ ਨੇੜੇ ਹੋ ਗਿਆ ਜੀ।
ਛੋਟੀ ਉਮਰ ਦੇ ਵਿੱਚ ਪੋਲੀਓ ਹੋਣ ਦੇ ਬਾਵਜੂਦ ਹਿੰਮਤ ਨਾ ਹਾਰਦਾ ਹੋਇਆ ਮਿਹਨਤ ਕਰ ਰੋਟੀ ਖਾ ਰਹੇ ਰਾਜੂ ਨਾਮਕ ਵਿਅਕਤੀ ਨੇ ਸਮਾਜ ਵਿੱਚ ਇੱਕ ਵੱਖਰੀ ਮਿਸਾਲ ਪੇਸ਼ ਕੀਤੀ। ਰਾਜੂ ਛਿਆਲੀ ਸਾਲਾ ਪਿੰਡ ਇਸੜੂ ਦਾ ਰਹਿਣ ਵਾਲਾ ਹੈ, ਜਿਸ ਨੂੰ ਛੋਟੀ ਉਮਰ ਦੇ ਵਿੱਚ ਪੋਲੀਓ ਹੋ ਗਿਆ ਸੀ ਅਤੇ ਬਾਅਦ ਦੇ ਵਿੱਚ ਅਪਾਹਿਜ ਹੋਣ ਦੇ ਬਾਵਜੂਦ ਮਿਹਨਤ ਨਾਲ ਕੰਮ ਕਰ ਰੋਟੀ ਖਾ ਰਿਹਾ ਹੈ। ਰਾਜੂ ਦੇ ਇੱਕ ਮੋਢੇ ਤੇ ਵੇਚਣ ਵਾਲੇ ਸਮਾਨ ਦਾ ਝੋਲਾ ਹੁੰਦਾ ਹੈ ਤੇ ਦੂਜੇ ਇੱਕ ਹੱਥ ਵਿੱਚ ਜ਼ਿੰਦਗੀ ਦਾ ਸਹਾਰਾ ਫੋੜੀ ਫੜੀ ਹੁੰਦੀ ਹੈ। ਰਾਜੂ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ ਜਾ ਕੇ ਆਪਣੇ ਮੋਢੇ ਤੇ ਟੰਗੇ ਝੋਲੇ ਦੇ ਵਿੱਚ ਪਏ ਸਮਾਨ ਨੂੰ ਵੇਚ ਕੇ ਮਿਹਨਤ ਕਰ ਰੋਟੀ ਖਾਂਦਾ ਹੈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।